ਇੱਕ ਹੋਰ ਨਿਊ ਵਲੌਗ 'ਚ ਆਪਾਂ ਆਏ ਹੋਏ ਆ ਬਈ ਖੇਤ ਤਵੀਆਂ ਮਾਰਨ ਤੇ ਸੁਹਾਗਾ। ਤੇ ਆਪਣੇ 4000 ਸਬਸਕ੍ਰਾਈਬਰ ਕੰਪਲੀਟ ਹੋਣ ਵਾਲੇ ਨੇ, ਤੇ 4000 ਸਬਸਕ੍ਰਾਈਬਰ ਆਪਣੇ ਕੰਪਲੀਟ ਕਰਾ ਦਿਓ। ਹੁਣ ਮਾਰਦੇ ਆਪਾਂ ਤਵੀਆਂ ਤੇ ਤੁਹਾਨੂੰ ਦਿਖਾਉਣੇ ਆ। ਤੁਸੀਂ ਕਰ ਦਿਓ ਵੀਡੀਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹਾਂ, ਤੁਸੀਂ ਦੇਖ ਸਕਦੇ ਹੋ ਬਈ ਤਵੀਆਂ ਲਾ ਰਹੇ ਆ। ਇਹ ਉਹ ਸੀਗਾ ਆਪਣਾ ਟਰੈਕਟਰ। ਤੇ ਆ ਤੁਸੀਂ ਦੇਖ ਸਕਦੇ ਹੋ ਤਵੀਆਂ ਲਾ ਰਿਹਾ ਹੈਗਾ ਟਰੈਕਟਰ। ਤੇ ਤੁਹਾਨੂੰ ਦਿਖਾਉਣਾ ਮੈਂ ਕੋਲੋਂ ਜਾ ਕੇ। ਜਿਹੜਾ ਟਰੈਕਟਰ ਆਪਣਾ ਤਵੀਆਂ ਲਗਾ ਰਿਹਾ ਹੈਗਾ, ਮਾਰ ਰਿਹਾ ਤਵੀਆਂ, ਤੇ ਮੈਂ ਬੈਠਾ ਹੋਇਆ ਵੈਸੇ। ਤੇ ਤੁਸੀਂ ਉਹ ਦੇਖ ਸਕਦੇ ਹੋ ਆਪਣਾ ਜਿਹੜਾ ਟਰੈਕਟਰ ਆ, ਇਹ ਆ ਤਵੀਆਂ ਦੇਖ ਸਕਦੇ ਹੋ, ਮਾਰ ਰਿਹਾ ਹੈਗਾ ਤਵੀਆਂ। ਤੁਸੀਂ ਦੇਖ ਸਕਦੇ ਹੋ ਆ ਪਿਆ ਹੈਗਾ ਸੁਹਾਗਾ। ਤਵੀਆਂ ਲਾਉਣ ਤੋਂ ਬਾਅਦ ਆਪਾਂ ਸੁਹਾਗਾ ਵੀ ਲਾਵਾਂਗੇ। ਆ ਤੁਸੀਂ ਦੇਖ ਸਕਦੇ ਹੋ ਟਰੈਕਟਰ ਲਾ ਰਿਹਾ ਹੈਗਾ ਤਵੀਆਂ। ਆ ਤੁਸੀਂ ਦੇਖ ਸਕਦੇ ਹੋ ਬਾਈ, ਤੇ ਤੁਹਾਨੂੰ ਦਿਖਾ ਦਿੰਦਾ ਮੈਂ। ਆ ਦੇਖ ਸਕਦੇ ਹੋ ਤੁਸੀਂ, ਆਪਾਂ ਜਿਹੜੀਆਂ ਤਵੀਆਂ ਨੇ ਆਪਣੀਆਂ ਦੇਖ ਸਕਦੇ ਹੋ, ਸਾਰੀਆਂ ਤਵੀਆਂ ਨੇ ਜਿਹੜੀਆਂ ਆਪਾਂ ਮਾਰਤੀਆਂ। ਹੁਣ ਮਾਰਾਂਗੇ ਆਪਾਂ ਹਲ ਬਈ, ਤੇ ਪਿੰਡੋਂ ਹਲ ਪਾ ਕੇ ਲਿਆਵਾਂਗੇ ਤੇ ਉਸ ਤੋਂ ਬਾਅਦ ਹਲ ਮਾਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੁਸੀਂ ਕਰ ਦਿਓ ਵੀਡੀਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆ ਤੁਸੀਂ ਦੇਖ ਸਕਦੇ ਹੋ ਬਾਕੀ ਤਵੀਆਂ ਜਿਹੜੀਆਂ ਮਾਰਤੀਆਂ। ਤੇ ਬਈ ਜਿਹੜਾ ਖੇਤ ਆਪਾਂ ਹਲ ਲੈ ਕੇ ਆ ਚੁੱਕੇ ਆ, ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣੇ ਹਲ ਨੇ ਜਿਹੜੇ, ਤੇ ਹੁਣ ਹਲ ਆਪਾਂ ਲਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆਪਾਂ ਬਈ। ਤੇ ਆਹ ਤੁਸੀਂ ਦੇਖ ਸਕਦੇ ਹੋ ਬਈ, ਜਿਹੜਾ ਹੁਣ ਟਰੈਕਟਰ ਆਪਣਾ ਤੁਰ ਚੁੱਕਿਆ ਹੈਗਾ, ਤੁਸੀਂ ਦੇਖ ਸਕਦੇ ਹੋ ਹਲ ਲਾ ਰਹੇ ਹਾਂ ਹੁਣ ਆਪਾਂ। ਆਹ ਤੁਸੀਂ ਦੇਖ ਸਕਦੇ ਹੋ ਬਈ। ਆਹ ਦੇਖ ਸਕਦੇ ਹੋ ਕੀ ਕਰ ਰਹੇ ਨੇ ਯਾਰ ਇਹ, ਦੇਖ ਲਓ ਬਈ, ਦੇਖੋ ਕੀ ਕਰ ਰਹੇ ਨੇ ਯਾਰ ਇਹ। ਆਹ ਤੁਸੀਂ ਦੇਖ ਸਕਦੇ ਹੋ ਅਜੂਬੇ ਜਿਹੜੇ ਤੋਂ।
ਇੱਥੋਂ ਮਾਰੋ ਓਏ, ਇੱਥੋਂ ਖੜ ਕੇ, ਇੱਥੋਂ ਦੂਰੋਂ ਭੱਜ ਕੇ ਆਇਓ ਥੋੜਾ ਜਿਹਾ। ਇੱਥੋਂ ਬਸ, ਇੱਥੋਂ ਭੱਜ ਕੇ ਹੁਣ ਮਾਰਿਓ। ਐਂਪੀਆ ਲੈ ਕੇ ਮਾਰਿਆ ਕਰੋ, ਐਂਪੀਆ।
हेलो गाइस, हम दूसरा मजे।
अभी मजा आएगा ना भिड़ू।
अरे भाई, आज ਆਪਾਂ ਰੋਟੀ ਲਿਆਉਣਾ ਜੇ।
ਆ ਦੇਖ ਸਕਦੇ ਹੋ।
ਓਏ, ਅੱਜ ਅਸੀਂ ਖਾ ਰਹੇ ਹਾਂ ਕੋਈ ਤੇ ਸਾਈਡ ਤੇ ਰੋਟੀ ਨੂੰ ਭਰਿਆ ਪਿਆ।
ਦੇਖ ਸਕਦੇ ਹੋ ਬਈ, ਹਲ ਲਾ ਰਿਹਾ ਟਰੈਕਟਰ ਆਪਣਾ ਹੁਣ। ਆ ਤੁਸੀਂ ਦੇਖ ਸਕਦੇ ਹੋ ਬਈ, ਹੁਣ ਦੋਵੇਂ ਜਣੇ ਉਹ ਕਰ ਰਹੇ ਨੇ, ਇਹ ਸਿੱਧੀਆਂ ਮਾਰ ਰਹੇ ਨੇ ਛਾਲਾਂ। ਤੇ ਆਪਣਾ ਟਰੈਕਟਰ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਆ ਲਾ ਰਿਹਾ ਹੈਗਾ ਹਲ ਆ ਜਿਹੜਾ, ਆ ਦੇਖ ਸਕਦੇ ਹੋ ਤੁਸੀਂ। ਆ ਤੁਸੀਂ ਦੇਖ ਸਕਦੇ ਹੋ ਬਈ, ਸੁਹਾਗੇ ਤੇ ਬੈਠੇ ਆਪਾਂ। ਸੁਹਾਗਾ ਲਾ ਰਹੇ ਆ। ਲੱਗ ਜਾ ਉੱਥੇ, ਰੁਕ ਜਾ। ਇਹਨਾਂ ਵਾਲਾ ਕਰਦਾ ਬਣ ਦੂਜਾ ਹੀ ਬਣਾ।
ਮੇਰੇ ਵੀ ਨਹੀਂ ਕਰੀ, ਮੇਰੇ ਵੀ ਨਹੀਂ ਕਰੀ।
ਆ ਤੁਸੀਂ ਦੇਖ ਸਕਦੇ ਹੋ, ਆ ਦੇਖ ਸਕਦੇ ਹੋ ਕੀ ਕਰ ਰਹੇ ਯਾਰ। ਆ ਤੁਸੀਂ ਦੇਖ ਰਹੇ ਹੋ ਯਾਰ। ਲਾਈਕ ਕਰ ਦਿਓ ਯਾਰ। ਆ ਦੇਖ ਸਕਦੇ ਹੋ, ਲਾਈਕ ਕਰ ਦਿਓ ਇਹਨਾਂ ਨੂੰ ਬਈ।
ਓਕੇ ਬਈ, ਜਿਹੜਾ ਸੁਹਾਗਾ ਸੀਗਾ ਆਪਾਂ ਲਾਤਾ। ਆ ਤੁਸੀਂ ਦੇਖ ਸਕਦੇ ਹੋ ਆਪਣਾ ਵਾਹਣ ਆ ਜਿਹੜਾ ਸੁਹਾਗਾ ਆਪਾਂ ਲਾਤਾ ਜਿਹੜਾ ਬਈ, ਸਾਰਾ ਕੰਮ ਕਰਤਾ। ਤੇ ਅੱਜ ਦੇ ਲਈ ਇੰਨੀ, ਮਿਲਦੇ ਕਿਸੇ ਹੋਰ ਨਿਊ ਵਲੌਗ 'ਚ। 4000 ਸਬਸਕ੍ਰਾਈਬਰ ਦੇ ਬਹੁਤ ਜ਼ਿਆਦਾ ਕਰੀਬ ਆ, 4000 ਸਬਸਕ੍ਰਾਈਬਰ ਆਪਣੇ ਕੰਪਲੀਟ ਕਰਾ ਦਿਓ।
ਬਾਈ, ਲਾਈਕ ਕਰ ਦਿਆ ਕਰੋ ਯਾਰ, ਪਲੀਜ਼ ਯਾਰ।
ਅੱਜ ਦੇ ਲਈ ਇੰਨੀ, ਮਿਲਦੇ ਕਿਸੇ ਹੋਰ ਨਿਊ ਵਲੌਗ 'ਚ।
ਬਾਈ, ਅਸੀਂ ਵੀਡੀਓ ਬਣਾਉਣਾ, ਤੁਸੀਂ ਲਾਈਕ
ਚਲੋ ਠੀਕ।